ਭਾਈਚਾਰਕ ਸਾਂਝ ਦੀਆਂ ਤੰਦਾਂ ਮਜ਼ਬੂਤ ਕੀਤੀਆਂ ਗਈਆਂ ਪਿੰਡ ਕਲਿਆਣ, ਜ਼ਿਲ੍ਹਾ ਮਲੇਰਕੋਟਲੇ ਦੀਆਂ ਸੰਗਤਾਂ ਦੇ ਵੱਲੋਂ, ਕਿਉਂਕਿ ਉਹਨਾਂ ਦੇ ਵੱਲੋਂ ਰੋਜ਼ੇ ਖੁਲਵਾਏ ਗਏ। ਵੱਖ ਵੱਖ ਧਰਮਾਂ ਦੇ ਲੋਕਾਂ ਨੇ ਇਸ ਦੇ ਵਿੱਚ ਹਿੱਸਾ ਲਿਆ। ਭਾਈਚਾਰਕ ਸਾਂਝ ਉਦੋਂ ਹੋਰ ਦੇਖਣ ਨੂੰ ਮਿਲੀ ਜਦੋਂ ਮੁਸਲਿਮ ਭਰਾਵਾਂ ਨੇ ਨਮਾਜ਼ ਵੀ ਗੁਰਦੁਆਰਾ ਸਾਹਿਬ ਵਿੱਚ ਹੀ ਅਦਾ ਕੀਤੀ। ਕੀ ਸੀ ਇਹ ਪੂਰਾ ਦ੍ਰਿਸ਼, ਆਓ ਦੇਖਦੇ ਹਾਂ।
ਹਾਂਜੀ, ਕੀ ਨਾਮ ਹੈ? ਕੀ ਨਾਮ?
ਮੇਰਾ ਨਾਮ ਡਾਕਟਰ ਨਸੀਰ ਅਖਤਰ ਹੈ।
ਅੱਜ ਇੱਥੇ ਕੀ ਪ੍ਰੋਗਰਾਮ ਰੱਖਿਆ ਗਿਆ?
ਸਿੱਖ ਮੁਸਲਿਮ ਸਾਂਝਾਂ ਵੱਲੋਂ, ਸਿੱਖ ਮੁਸਲਿਮ ਸਾਂਝਾਂ ਨੂੰ ਇਨਵਾਈਟ ਕੀਤਾ ਗਿਆ ਸੀ ਰੋਜ਼ਾ ਅਫਤਾਰੀ ਲਈ ਕਲਿਆਣ ਪਿੰਡ। ਪਿਛਲੇ ਸਾਲ ਵੀ ਇਨਵਾਈਟ ਕੀਤਾ ਗਿਆ ਸੀ ਸਿੱਖ ਭਰਾਵਾਂ ਵੱਲੋਂ ਗੁਰਦੁਆਰਾ ਸਾਹਿਬ 'ਚ ਪਿਛਲੀ ਵਾਰ ਵੀ ਅਫਤਾਰੀ ਹੋਈ ਸੀ, ਇਸ ਸਾਲ ਵੀ ਗੁਰਦੁਆਰੇ 'ਚ ਅਫਤਾਰੀ ਹੋਈ ਹੈ। ਇੱਕ ਬਹੁਤ ਬੜਾ ਮੈਸੇਜ ਹੈ, ਜਿੱਥੇ ਹਰ ਸ਼ਹਿਰ ਸਾਡੇ ਮੁਲਕ 'ਚ ਹਰ ਪਾਸੇ ਨਫ਼ਰਤਾਂ ਵੰਡੀਆਂ ਜਾ ਰਹੀਆਂ ਨੇ, ਉੱਥੇ ਨਫ਼ਰਤਾਂ ਵੰਡਣ ਵਾਲੇ ਨਫ਼ਰਤਾਂ ਵੰਡ ਰਹੇ ਨੇ। ਇੱਕ ਮੁਹੱਬਤ ਦਾ ਪੈਗਾਮ ਹੈ ਜਿਹੜਾ ਦਿੱਤਾ ਜਾ ਰਿਹਾ ਇਨਸਾਨੀਅਤ ਦਾ। ਜਿਸ ਤਰ੍ਹਾਂ ਕਿਹਾ ਗਿਆ, "ਮਾਨਸ ਕੀ ਜਾਤ ਸਭ ਏਕੇ ਪਹਿਚਾਨੋ।" ਔਰ ਦਸਵੇਂ ਗ੍ਰੰਥ ਅਕਾਲ ਉਸਤਤ ਅੰਗ ਬਾਣੀ ਤੇ ਕਿਹਾ ਗਿਆ, "ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।" ਜੇ ਤੁਸੀਂ ਰੱਬ ਨੂੰ ਪਾਉਣਾ ਚਾਹੁੰਦੇ ਹੋ ਤਾਂ ਉਸੇ ਬਣਾਏ ਹੋਏ ਬੰਦੇ ਨਾਲ ਪ੍ਰੇਮ ਕਰੋ, ਇਨਸਾਨੀਅਤ ਨਾਲ ਪ੍ਰੇਮ ਕਰੋ। ਗੁਰਦੁਆਰਾ, ਮੰਦਰ, ਮਸਜਿਦ ਬਣਾਉਣ ਨੂੰ ਨਹੀਂ ਕਿਹਾ, ਇਨਸਾਨੀਅਤ ਨਾਲ ਪ੍ਰੇਮ ਕਰਨ ਨੂੰ ਕਿਹਾ। ਇਹ ਇੱਕ ਇਨਸਾਨੀਅਤ ਦੀ, ਆਪਸੀ ਭਾਈਚਾਰਕ ਸਾਂਝ ਦੀ ਇੱਕ ਮਿਸਾਲ ਸੀ, ਜਿਹੜਾ ਕਲਿਆਣ ਵਾਸੀਆਂ ਨੇ ਆਪਣੇ ਗੁਰਦੁਆਰੇ ਬੁਲਾ ਕੇ ਸਾਨੂੰ ਮੁਸਲਿਮ ਭਰਾਵਾਂ ਨੂੰ ਰੋਜ਼ਾ ਅਫਤਾਰੀ ਕਰਾਈ ਹੈ। ਔਰ ਸੱਤ ਸੰਦੂਕਾਂ 'ਚ ਭਰ ਕੇ ਦਫਨ ਕਰ ਦਿਓ ਨਫ਼ਰਤਾਂ। ਅੱਜ ਇਨਸਾਨ ਨੂੰ ਮੁਹੱਬਤ ਦੀ ਜ਼ਰੂਰਤ ਹੈ ਬਹੁਤ, ਉਹ ਨਫ਼ਰਤਾਂ ਨੂੰ ਖਤਮ ਕਰਕੇ ਮੁਹੱਬਤਾਂ ਦੀ ਗੱਲ ਕੀਤੀ ਗਈ।
ਅੱਜ ਨਮਾਜ਼ ਵੀ ਤੁਸੀਂ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਪੜ੍ਹੀ ਹੈ, ਕੀ ਮਹਿਸੂਸ ਕਰਦੇ ਹੋ?
ਨਹੀਂ, ਪਤਾ ਕੀ ਗੱਲ ਹੈ, ਜੇ ਦੇਖਿਆ ਜਾਵੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਵੀ ਚਾਰ ਦਰਵਾਜ਼ੇ ਰੱਖੇ ਗਏ ਨੇ, ਇਸੇ ਕਰਕੇ ਗੁਰੂ ਸਾਹਿਬ ਨੇ ਸਭ ਨੂੰ ਸਾਂਝਾ ਕੀਤਾ ਹੈ, ਕਿਉਂਕਿ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅੱਜ ਮੈਨੂੰ ਲੱਗਦਾ ਵੀ ਉਹੀ ਦੌਰ ਫਿਰ ਤੋਂ ਆਇਆ ਜਦੋਂ ਅਸੀਂ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਇਕੱਠੇ ਸਫ਼ਰ ਕਰਦੇ ਸੀ ਤੇ ਨਮਾਜ਼ਾਂ ਪੜ੍ਹਿਆ ਕਰਦੇ ਸੀ। ਮੈਂ ਕਿਹਾ ਨਾ, 12 ਭਾਈ ਗੁਰਦਾਸ ਵਾਰ ਪਹਿਲੀ ਪੌੜੀ 35 ਤੇ, ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀ ਆਸਤਾਨਾ, ਇੱਕ ਬਾਬਾ ਆਕਾਰ ਰੂਪ ਦੂਜਾ ਰਬਾਬੀ ਮਰਦਾਨਾ, ਦਿੱਤੀ ਬਾਂਗ ਨਮਾਜ਼ ਕਰ ਸੁਣ ਸਮਾਂ ਹੋਇਆ ਜਹਾਨਾ। ਗੁਰੂ ਸਾਹਿਬ ਨੇ ਨਮਾਜ਼ ਪੜ੍ਹਨ ਲਈ ਅਜ਼ਾਨ ਦਿੱਤੀ। ਅੱਜ ਉਹ ਦੋਵੇਂ ਚੀਜ਼ਾਂ ਗੁਰਦੁਆਰਾ ਗੁਰੂ ਘਰ ਚ ਹੋਈਆਂ ਨੇ, ਅਜ਼ਾਨ ਵੀ ਦਿੱਤੀ ਗਈ ਹੈ ਤੇ ਨਮਾਜ਼ ਵੀ ਪੜ੍ਹੀ ਗਈ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਰਦੇਵ ਸਿੰਘ।
ਅੱਜ ਇਸ ਪਿੰਡ 'ਚ ਕੀ ਪ੍ਰੋਗਰਾਮ ਕਰਾਇਆ ਗਿਆ ਤੁਹਾਨੇ?
ਅੱਜ ਸਾਡੇ ਜੀ ਪਿੰਡ ਵੱਲੋਂ, ਸਾਡੇ ਸਿੱਖ ਭਰਾਵਾਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਨਗਰ ਕਲਿਆਣ ਪਿੰਡ ਵੱਲੋਂ, ਸਾਰੇ ਸੰਗਤਾਂ ਵੱਲੋਂ ਰਲ ਮਿਲ ਕੇ ਸਾਡੇ ਮੁਹੰਮਦਨ ਭਾਈਚਾਰੇ ਦੇ ਰੋਜ਼ਾ ਅਫਤਾਰੀ ਅੱਜ ਅਸੀਂ ਇਹਨਾਂ ਨੂੰ ਦਾਵਤ ਦਿੱਤੀ ਹੈ ਨਗਰ ਵੱਲੋਂ। ਅੱਜ 14ਵਾਂ ਰੋਜ਼ਾ ਜਿਹੜਾ ਰਮਜ਼ਾਨ ਦੇ ਦਿਨਾਂ ਦੇ ਦਿਨ ਨੇ। ਸੋ ਜਿਵੇਂ ਸਾਡੀਆਂ ਸਿੱਖ ਮੁਸਲਮ ਸਾਂਝਾਂ ਨੇ, ਉਹਦੇ ਸੰਬੰਧ ਦੇ ਵਿੱਚ ਇਹ ਰੋਜ਼ੇ ਦੇ ਜਿਹੜੇ ਦਿਨ ਨੇ, ਰਮਜ਼ਾਨ ਦੇ ਦਿਨ ਨੇ, ਇਹਨਾਂ 'ਚ ਅੱਲਾ ਦੀ ਇਬਾਦਤ ਸਾਡੇ ਭਰਾ ਕਰਦੇ ਨੇ। ਸੋ ਅਸੀਂ ਵੀ ਉਸੇ ਚੀਜ਼ ਦੀ ਪਰਿਪਾਟੀ ਨੂੰ ਪਿਆਰ 'ਚ ਵਾਧਾ ਕਰਦੇ ਹੋਏ ਇਹਨਾਂ ਭਰਾਵਾਂ ਨਾਲ ਪਿਆਰ ਦਾ ਇਜ਼ਹਾਰ ਕੀਤਾ ਸਾਡੇ ਪਿੰਡ ਵੱਲੋਂ। ਅੱਜ ਸਾਰੇ ਮੁਹੰਮਦਨ ਭਰਾ ਆਏ, ਜਿਨ੍ਹਾਂ ਨੇ ਕਿ ਅੱਜ ਰੋਜ਼ਾ ਅਫਤਾਰ ਪਾਰਟੀ ਦੇ ਵਿੱਚ ਇੱਥੇ ਸ਼ਿਰਕਤ ਕੀਤੀ ਹੈ।
ਸੋ ਅਸੀਂ ਸਾਰੇ ਨਗਰ ਵੱਲੋਂ ਹੀ ਸਾਰੇ ਮੁਹੰਮਦਨ ਭਰਾਵਾਂ ਦਾ, ਸਾਡੇ ਨਗਰ ਵਾਲਿਆਂ ਦਾ, ਇਲਾਕੇ ਵਾਲੇ ਭਰਾਵਾਂ ਦਾ ਧੰਨਵਾਦੀ ਹਾਂ ਜੀ ਬਹੁਤ, ਜਿਹੜੇ ਸਾਡੇ ਪਿਆਰ ਭਰੇ ਸੱਦੇ ਤੇ ਪਹੁੰਚੇ ਨੇ। ਸੋ ਸਾਰਿਆਂ ਨੇ ਇੱਕ ਦੂਜੇ ਨਾਲ ਧਾਰਮਿਕ ਸਾਂਝਾਂ ਦੀ ਜਿਹੜਾ ਇਜ਼ਹਾਰ ਕੀਤਾ ਜੀ।
ਹਾਂਜੀ, ਅੱਜ ਦਾ ਜਿਹੜਾ ਪ੍ਰੋਗਰਾਮ ਇੱਥੇ ਰੱਖਿਆ ਗਿਆ ਕਲਿਆਣ ਪਿੰਡ ਦੇ ਲੋਕਾਂ ਵੱਲੋਂ ਤੇ ਮੁਸਲਿਮ ਭਰਾਵਾਂ ਦੇ ਰੋਜੇ ਖੁਲ੍ਹਾਉਣ ਲਈ, ਕੀ ਮਤਲਬ ਮਹਿਸੂਸ ਕਰਦੇ ਹੋ ਉਹਦੇ?
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਉਸ ਪਾਕ ਪਰਵਰਦਿਗਾਰ ਦੇ ਪਵਿੱਤਰ ਅਤੇ ਪਾਵਨ ਨਾਮ ਦੇ ਨਾਲ ਕਿ ਜਿਹਨੇ ਮੈਨੂੰ ਬੋਲਣ, ਤੁਹਾਨੂੰ ਸਾਰਿਆਂ ਨੂੰ ਸੁਣਨ ਸਮਝਣ ਦੀ ਤਾਕਤ ਅਤੇ ਸਲਾਹੀਅਤ ਅਤਾ ਕੀਤੀ। ਜਿਹੜਾ ਤੁਹਾਡਾ ਸਵਾਲ ਹੈ ਭਾਈ ਸਾਹਿਬ, ਬਹੁਤ ਅੱਛਾ ਹੈ ਕਿ ਜਿਹੜਾ ਪਿੰਡ ਕਲਿਆਣ ਦੇ ਸਿੱਖ ਸੰਗਤ ਦੀ ਤਰਫੋਂ ਇਸਲਾਮਿਕ ਮੁਸਲਿਮ ਭਾਈਚਾਰੇ ਦੇ ਜਿਹੜੇ ਰੋਜ਼ਾ ਅਫਤਾਰ ਕਰਾਉਣ ਦੀ ਰਿਵਾਇਤ ਹੈ, ਕਿੱਦਾਂ ਦਾ ਲੱਗਿਆ? ਇਹ ਸਾਡੀ ਪਰੰਪਰਾ ਹੈ, ਪੁਰਾਣੀ ਕਦੀਮੀ ਪਰੰਪਰਾ ਹੈ, ਪੰਜਾਬ ਦਾ ਵਿਰਸਾ ਹੈ ਇਹ, ਗੁਰੂ ਨਾਨਕ ਦੀ ਰਿਵਾਇਤ ਹੈ ਇਹ, ਇਸਲਾਮ ਦਾ ਸ਼ੇਵਾ ਹੈ, ਬਜ਼ੁਰਗਾਨੇ ਦੀਨ ਦਾ ਮਿਸ਼ਨ ਹੈ। ਜਦੋਂ ਕਿਸੇ ਨੇ ਵੀ ਅਮਨ ਇਖਤਿਆਰ ਕਰਨਾ ਹੈ, ਭਾਈਚਾਰਕ ਸਾਂਝ ਨੂੰ ਜ਼ਿੰਦਾ ਰੱਖਣਾ ਹੈ, ਤੇ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਆਪਣੀਆਂ ਸਾਂਝਾਂ ਬਣਾ ਕੇ ਰੱਖਣੀਆਂ ਪੈਣਗੀਆਂ। ਜੇ ਤੁਸੀਂ ਕੱਟੜਪੰਥੀ ਹੋ ਗਏ, ਇਸਲਾਮ ਮੁਸਲਮਾਨਾਂ ਦਾ ਰਹਿ ਗਿਆ, ਸਿੱਖੀ ਸਿੱਖਾਂ ਦੀ ਰਹਿ ਗਈ, ਹਿੰਦੂ ਮਤ ਹੈ ਜਿਹੜੀ ਸਨਾਤਨ ਹੈ ਉਹ ਹਿੰਦੂਆਂ ਦਾ ਰਹਿ ਗਿਆ, ਤੇ ਅਸੀਂ ਆਪਣੇ ਆਪ ਦੇ ਲਈ ਹੋ ਸਕਦੇ ਹਾਂ, ਪੂਰੀ ਇਨਸਾਨੀਅਤ ਦੇ ਲਈ ਨਹੀਂ ਹੋ ਸਕਦੇ। ਅੱਜ ਕਲਿਆਣ ਪਿੰਡ ਨੇ ਪੰਜਾਬ ਦੀ ਪੰਜਾਬੀਅਤ ਨੂੰ ਜ਼ਿੰਦਾ ਰੱਖਿਆ ਹੈ, ਗੁਰੂ ਨਾਨਕ ਦੇ ਖਾਬ ਨੂੰ ਜ਼ਿੰਦਾ ਰੱਖਿਆ ਹੈ। ਮੇਰੀ ਦੁਆ ਹੈ ਪਰਵਰਦਿਗਾਰ ਕਿ ਸਾਡਾ ਸਾਰਾ ਪੰਜਾਬ ਕਲਿਆਣ ਤੋਂ ਇਹ ਦਰਸ ਲਵੇ। ਗੁਰੂ ਨਾਨਕ ਦੇਵ ਜੀ ਦੀ ਉਹ ਜਿਹੜੀ ਪੁਰਾਣੀ ਸਾਖੀ ਜਿਹੜੀ ਅਸੀਂ ਬਚਪਨ ਦੇ ਵਿੱਚ ਸੁਣਦੇ ਆਏ ਕਿ ਇੱਕ ਪਿੰਡ 'ਚ ਗਏ, ਉਹਨਾਂ ਨੇ ਉਹਨਾਂ ਦਾ ਬਹੁਤ ਨਿੱਘਾ ਇਸਤਕਬਾਲ ਕੀਤਾ, ਬਹੁਤ ਖਾਣੇ ਦਾਣੇ ਪੇਸ਼ ਕੀਤੇ। ਗੁਰੂ ਨਾਨਕ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਉਜੜ ਜਾਓ। ਜਿਨ੍ਹਾਂ ਨੇ ਪੁੱਛਿਆ ਵੀ ਨਹੀਂ, ਜਿਨ੍ਹਾਂ ਨੇ ਤਸੀਹੇ ਦਿੱਤੇ, ਉਹਨਾਂ ਨੂੰ ਕਿਹਾ ਕਿ ਤੁਸੀਂ ਵਸਦੇ ਰਹੋ। ਇਸ ਗੱਲ ਤੋਂ ਇਹ ਪੈਗਾਮ ਮਿਲਿਆ ਕਿ ਜਿਹੜੇ ਅੱਛੇ ਲੋਕ ਹਨ, ਉਹ ਗੁਲਾਬ ਦੇ ਫੁੱਲਾਂ ਦੀ ਮਾਨਿੰਦ ਹਨ, ਚੜ੍ਹਦੇ ਸੂਰਜ ਦੀ ਮਾਨਿੰਦ ਹਨ। ਇਹ ਜਿੱਥੇ ਵੀ ਜਾਣਗੇ, ਇਹ ਖੁਸ਼ਬੂਆਂ ਲੁਟਾਉਣਗੇ। ਉਹ ਖੁਸ਼ਬੂ ਜਿਹੜੀ ਗੁਰੂ ਨਾਨਕ ਨਾਮ ਦੀ ਖੁਸ਼ਬੂ ਹੈ, ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਖੁਸ਼ਬੂ ਹੈ, ਜਿਹੜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਖੁਸ਼ਬੂ ਹੈ। ਅੱਜ ਅਸੀਂ ਗੁਰੂ ਘਰ ਦੇ ਵਿੱਚ ਨਮਾਜ਼ ਅਦਾ ਕਰਕੇ ਉਸ ਵਾਹਦਾਹੂ ਲਾ ਸ਼ਰੀਕ ਦੀ ਬੰਦਗੀ ਕੀਤੀ ਕਿ ਜਿਹਨੂੰ ਅਕਾਲ ਪੁਰਖ ਪਰਵਰਦਿਗਾਰ ਪਰਮਾਤਮਾ ਕਿਹਾ ਜਾਂਦਾ।
ਤੇ ਸਭ ਤੋਂ ਪਹਿਲਾਂ ਕਹਿਣਾ ਮੈਂ, ਮੇਰਾ ਪਿੰਡ ਮੇਰਾ ਮਾਣ ਤੇ ਮੇਰਾ ਮਲੇਰਕੋਟਲਾ ਸ਼ਹਿਰ ਮੇਰਾ ਮਾਣ। ਜਿੱਥੇ ਵੀ ਆਪਾਂ ਮਰਜ਼ੀ ਘੁੰਮ ਲਈਏ, ਅਕਸਰ ਨਫ਼ਰਤ ਹੀ ਨਫ਼ਰਤ ਆ, ਪਰ ਜੋ ਸਾਡਾ ਮਲੇਰਕੋਟਲਾ ਸ਼ਹਿਰ ਆ, ਸਾਡਾ ਏਰੀਆ ਗਾ, ਮੇਰਾ ਪਿੰਡ ਕਲਿਆਣ ਆ, ਹਮੇਸ਼ਾ ਮੇਰੇ ਪਿੰਡ ਕਲਿਆਣ ਤੋਂ ਮੈਨੂੰ ਚੰਗਾ ਕਰਨ ਦੀ ਮੇਰੇ ਜੋ ਸਤਿਕਾਰਯੋਗ ਵੱਡੇ ਵੀਰ ਨੇ, ਇਹਨਾਂ ਨੇ ਮੈਨੂੰ ਉਦਮ ਦੇ ਰਾਹੀਂ ਮੈਨੂੰ ਇਹਨਾਂ ਨੇ ਅੱਗੇ ਕੀਤਾ ਗਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਜੋ ਸ਼ਹਿਰ ਆ ਮਲੇਰਕੋਟਲਾ, ਇੱਥੇ ਹਰ ਧਰਮ ਦੇ ਲੋਕ ਰਹਿੰਦੇ ਨੇ। ਲੋਕਾਂ ਦੁਆਰਾ ਵੱਖ-ਵੱਖ ਤਰੀਕਿਆਂ ਦਾ ਨਫ਼ਰਤਾਂ ਫੈਲਾਈਆਂ ਜਾਂਦੀਆਂ ਨੇ, ਪਰ ਜਿਹੜਾ ਸਾਡਾ ਮਲੇਰਕੋਟਲਾ, ਇੱਥੇ ਜ਼ਿਆਦਾ ਮੁਸਲਿਮ ਭਾਈਚਾਰਾ ਜ਼ਿਆਦਾ ਆ, ਪਰ ਫਿਰ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਅਨੁਸਾਰ ਇਹ ਅੱਜ ਵੀ ਸਿੱਖ ਭਾਈਚਾਰੇ ਦੇ ਨਾਲ ਮਿਲ ਕੇ ਚੱਲ ਰਿਹਾ ਹੈਗਾ। ਜੇ ਸਾਂਝ ਦੇਖਣੀ ਆ ਤਾਂ ਆਪਣੇ ਮਲੇਰਕੋਟਲੇ ਏਰੀਏ ਦੇ ਵਿੱਚ ਆ ਕੇ ਦੇਖੋ। ਜੇ ਸਾਡਾ ਨਗਰ ਕੀਰਤਨ ਹੁੰਦਾ ਗਾ ਤਾਂ ਮੁਸਲਿਮ ਭਾਈਚਾਰਾ ਵੱਖ-ਵੱਖ ਥਾਵਾਂ ਤੇ ਲੰਗਰ ਲਾ ਕੇ ਇਹ ਨਗਰ ਕੀਰਤਨ ਦੇ ਵਿੱਚ ਸੇਵਾ ਕਰਦਾ ਗਾ। ਤਾਂ ਸਾਡਾ ਵੀ ਫਰਜ਼ ਬਣਦਾ ਸੀਗਾ ਪਿਛਲੇ ਸਾਲ ਦੀ ਤਰ੍ਹਾਂ ਵੀ ਅਸੀਂ ਵੀ ਸੰਗਤ ਨੇ, ਸਾਰੇ ਨਗਰ ਨੇ ਕਿਹਾ ਵੀ ਅਸੀਂ ਆਪਾਂ ਫੇਰ ਵੀਰਿਆਂ ਦੀ ਰੋਜ਼ਿਆਂ ਦੇ ਵਿੱਚ ਸੇਵਾ ਕਰਨੀ ਆ। ਪਰਮਾਤਮਾ ਨੇ ਜਿੰਨਾ ਚਿਰ ਸਵਾਸ ਵਰਤੇ ਨੇ, ਅਸੀਂ ਆਪਣੀ ਪਿੰਡ ਦੀ ਮਦਦ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਸੇਵਾ ਕਰਦੇ ਰਹਾਂਗੇ।
ਹਾਂਜੀ।
ਔਜ਼ੁਬਿੱਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿੱਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਤਾਂ ਮੈਂ ਅੱਲਾਹ ਤਾਲਾ ਦਾ ਸ਼ੁਕਰੀਆ ਅਦਾ ਕਰਦਾ ਕਿ ਸਾਨੂੰ ਸਾਰਿਆਂ ਨੂੰ ਭਾਈਚਾਰਕ ਸਾਂਝਾਂ ਮਜ਼ਬੂਤ ਕਰਨ ਦੀ ਤੌਫੀਕ ਅਤਾ ਕੀਤੀ ਔਰ ਸਾਨੂੰ ਅੱਜ ਕਲਿਆਣ ਪਿੰਡ ਦੇ ਵਿੱਚ ਆ ਕੇ ਰੋਜ਼ਾ ਅਫਤਾਰੀ ਕਰਨ ਦਾ ਮੌਕਾ ਦਿੱਤਾ। ਉਸ ਤੋਂ ਬਾਅਦ ਮੈਂ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਰਜਿਸਟਰਡ ਮਲੇਰਕੋਟਲਾ ਪੰਜਾਬ ਦੀ ਤਰਫ ਤੋਂ, ਸਾਡੇ ਸਾਰੇ ਸਮੁੱਚੇ ਮੈਂਬਰਾਂ ਦੀ ਤਰਫ ਤੋਂ, ਪੂਰੇ ਮਲੇਰਕੋਟਲਾ ਨਿਵਾਸੀਆਂ ਦੀ ਤਰਫ ਤੋਂ ਕਲਿਆਣ ਪਿੰਡ ਦੀ ਸਮੂਹ ਸਿੱਖ ਸੰਗਤ ਦਾ, ਹਿੰਦੂ ਭਾਈਚਾਰੇ ਦਾ, ਮੁਸਲਮਾਨ ਭਾਈਚਾਰੇ ਦਾ, ਸਿੱਖ ਵੀਰਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਕਿ ਇਹਨਾਂ ਨੇ ਇਹ ਪ੍ਰਥਾ ਨੂੰ ਕਾਇਮ ਰੱਖਦੇ, ਕਿਉਂਕਿ ਪਿਛਲੇ ਸਾਲ ਵੀ ਇਹਨਾਂ ਨੇ ਗੁਰੂ ਘਰ ਦੇ ਵਿੱਚ ਰੱਖਿਆ, ਅੱਜ ਵੀ ਗੁਰੂ ਘਰ 'ਚ ਹੈ ਤੇ ਸਾਨੂੰ ਬੜਾ ਅੱਛਾ ਲੱਗਦਾ ਹੈ। ਇਹ ਭਾਈਚਾਰਕ ਸਾਂਝਾਂ ਮਜ਼ਬੂਤ ਜ਼ਿਆਦਾ ਹੀ ਹੋਣਗੀਆਂ ਕਿ ਇੱਕ ਪਾਸੇ ਉਹ ਲੋਕ ਨੇ ਜਿਹੜੇ ਨਫ਼ਰਤਾਂ ਦਾ ਬਾਜ਼ਾਰ ਗਰਮ ਕਰ ਰਹੇ ਨੇ ਤੇ ਇੱਕ ਪਾਸੇ ਉਹ ਲੋਕ ਨੇ ਜਿਹੜੇ ਮੁਹੱਬਤਾਂ ਦੀ ਇਸ ਜਗ੍ਹਾ ਦੁਕਾਨਾਂ ਖੋਲ੍ਹ ਰਹੇ ਨੇ। ਇਹ ਮੁਹੱਬਤਾਂ ਦੀਆਂ ਦੁਕਾਨਾਂ ਸਾਨੂੰ ਘਰ ਘਰ ਖੋਲ੍ਹਣੀਆਂ ਪੈਣਗੀਆਂ, ਤਾਂ ਹੀ ਸਾਡਾ ਹਿੰਦੁਸਤਾਨ, ਇਹ ਮੇਰਾ ਪਿਆਰਾ ਮੁਲਕ ਤਰੱਕੀ ਕਰੂਗਾ। ਸਾਡੇ ਅੰਦਰੋਂ ਕੁੜੱਤਣਾਂ ਤਾਂ ਦੂਰ ਹੋਣਗੀਆਂ ਜਦੋਂ ਅਸੀਂ ਇੱਕ ਦੂਜੇ ਨਾਲ ਮਿਲ ਬੈਠ ਕੇ ਖਾਵਾਂਗੇ, ਬੈਠਾਂਗੇ, ਵਿਚਾਰਾਂ ਸਾਂਝੀਆਂ ਕਰਾਂਗੇ, ਦੂਜੇ ਦੇ ਭਰਮ ਭੁਲੇਖੇ ਦੂਰ ਹੋਣਗੇ। ਅੱਲਾ ਦੇ ਫਜ਼ਲੋ ਕਰਮ ਨਾਲ ਇਨਸ਼ਾ ਅੱਲਾਹ ਤਾਲਾ ਪੰਜਾਬ ਦੇ ਵਿੱਚ, ਕਿਉਂਕਿ ਜਦੋਂ ਦੇਖਣ ਨੂੰ ਮਿਲਿਆ ਪੰਜਾਬ ਜਦੋਂ ਵੰਡ ਹੋਈ ਹੈ ਹਿੰਦੁਸਤਾਨ 47 ਦੇ ਬਾਅਦ, ਪੰਜਾਬ ਦੇ ਲੋਕ ਵੰਡੇ ਗਏ ਨੇ, ਪੰਜਾਬ ਵੰਡਿਆ ਗਿਆ। ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਲੋਕ ਅੱਜ ਅਮਰੀਕਾ, ਕੈਨੇਡਾ ਦੇ ਵਿੱਚ ਤਾਂ ਇਕੱਠੇ ਹੋ ਜਾਂਦੇ ਨੇ। ਅਸੀਂ ਚਾਹੁੰਦੇ ਹਾਂ ਅੱਲਾਹ ਪਾਕ ਸਾਰਿਆਂ ਦੇ ਭਾਈਚਾਰੇ ਨੂੰ ਫੇਰ ਮਜ਼ਬੂਤ ਕਰੇ ਔਰ ਦੁਆ ਕਰਦੇ ਹਾਂ ਕਿ ਅੱਲਾਹ ਪਾਕ ਇਸ ਪਿੰਡ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਮੈਂ ਫੇਰ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ, ਬਸ ਜ਼ਿਆਦਾ ਸਮਾਂ ਨਾ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਅਲੈਕੁਮ।